ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਨਵੀਂ ਫਿਲਮ ਦੇ ਰਿਵਿਊ ਦੇ ਨਾਲ, ਜੋ ਕਿ ਥੋੜ੍ਹੇ ਹੀ ਦਿਨ ਪਹਿਲਾਂ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਹੈ ਜੀ। ਅਸੀਂ ਗੱਲ ਕਰ ਰਹੇ ਹਾਂ ਹੁਸ਼ਿਆਰ ਸਿੰਘ ਮੂਵੀ ਦੀ, ਜੋ ਕਿ ਪੰਜਾਬ ਵਿੱਚ ਅੱਜ ਕੱਲ੍ਹ ਬੜੀ ਚਰਚਾ ਵਿੱਚ ਹੈ। ਮੇਨ ਲੀਡ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਭ ਤੋਂ ਵਧੀਆ ਕਲਾਕਾਰ ਸਤਿੰਦਰ ਸਰਤਾਜ ਇਸ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਨਜ਼ਰ ਆਉਂਦੇ ਹਨ ਜੀ। ਚੰਗੇ ਕਲਾਕਾਰ ਹੋਣ ਦੇ ਨਾਲ ਨਾਲ ਉਹ ਇਸ ਫਿਲਮ ਵਿੱਚ ਚੰਗੇ ਐਕਟਰ ਵੀ ਸਾਬਿਤ ਹੋਏ ਹਨ। ਫੀਮੇਲ ਲੀਡ ਵਿੱਚ ਸਿਮੀ ਚਹਿਲ ਹਨ। ਇਸ ਤੋਂ ਇਲਾਵਾ ਰਾਣਾ ਰਣਬੀਰ, PN Sharma ਅਤੇ ਸੁਖਵਿੰਦਰ ਚਹਿਲ ਵੀ ਇਸ ਫਿਲਮ ਵਿੱਚ ਨਜ਼ਰ ਆਏ ਹਨ। ਫਿਲਮ ਦੀ ਕਹਾਣੀ ਦੀ ਗੱਲ ਕਰੀਏ ਤਾਂ ਸਤਿੰਦਰ ਸਰਤਾਜ, ਜੋ ਖੁਦ ਹੁਸ਼ਿਆਰ ਸਿੰਘ ਦਾ ਰੋਲ ਅਦਾ ਕਰ ਰਹੇ ਹਨ, ਉਹਨਾਂ ਨੂੰ ਬਚਪਨ ਤੋਂ ਹੀ ਸਵਾਲ ਪੁੱਛਣ ਦੀ ਬਹੁਤ ਆਦਤ ਹੁੰਦੀ ਹੈ। ਉਹਨਾਂ ਦਾ ਸੁਭਾਅ ਬਹੁਤ ਹੀ ਜਗਿਆਸੂ ਕਿਸਮ ਦਾ ਹੁੰਦਾ ਹੈ। ਘਰ ਤੋਂ ਲੈ ਕੇ ਸਕੂਲ, ਫਿਰ ਕਾਲਜ ਵਿੱਚ ਉਹਨਾਂ ਦੀ ਇਸ ਆਦਤ ਕਰਕੇ ਹੁਸ਼ਿਆਰ ਸਿੰਘ ਨੂੰ ਲੋਕ ਬਹੁਤ ਬੁਰਾ ਭਲਾ ਬੋਲਦੇ ਹਨ, ਕਿਉਂਕਿ ਉਹ ਹਰ ਸਿਸਟਮ ਤੇ, ਹਰ ਵਿਸ਼ੇ ਤੇ, ਹਰ ਇੱਕ ਸਿਆਸਤ ਤੇ ਪ੍ਰਸ਼ਨ ਕਰਦੇ ਹਨ। ਆਪਣੀ ਡਿਗਰੀ ਪੂਰੀ ਕਰਨ ਤੋਂ ਬਾਅਦ ਹੁਸ਼ਿਆਰ ਸਿੰਘ ਅਧਿਆਪਕ ਬਣ ਕੇ ਸਕੂਲ ਵਿੱਚ ਇਹ ਸੋਚ ਕੇ ਜਾਂਦਾ ਹੈ ਕਿ ਬੱਚਿਆਂ ਦੇ ਸਾਰੇ ਸਵਾਲਾਂ ਦਾ ਜਵਾਬ ਉਹ ਖੁਦ ਦੇਵੇਗਾ, ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਪੜ੍ਹਾਈ ਵਿੱਚ ਕੋਈ ਦਿਲਚਸਪੀ ਨਹੀਂ ਹੁੰਦੀ। ਅਧਿਆਪਕ ਬਸ ਟਾਈਮ ਪਾਸ ਕਰਕੇ ਸਕੂਲਾਂ ਵਿੱਚੋਂ ਚਲੇ ਜਾਂਦੇ ਹਨ। ਇਹ ਸਭ ਦੇਖ ਕੇ ਹੁਸ਼ਿਆਰ ਸਿੰਘ ਬਹੁਤ ਕੋਸ਼ਿਸ਼ ਕਰਦਾ ਹੈ ਸਭ ਕੁਝ ਠੀਕ ਕਰਨ ਦੀ, ਪਰ ਉਹ ਕੁਝ ਵੀ ਠੀਕ ਨਹੀਂ ਕਰ ਪਾਉਂਦਾ। ਅਧਿਆਪਕ ਦੇ ਕਿੱਤੇ ਦਾ ਇੰਨਾ ਨਿਰਾਦਰ ਦੇਖ ਕੇ ਹੁਸ਼ਿਆਰ ਸਿੰਘ ਵੀ ਇੱਕ ਵਾਰ ਹਿੰਮਤ ਛੱਡ ਦਿੰਦਾ ਹੈ। ਫਿਲਮ ਵਿੱਚ ਇਹ ਦੇਖਣਾ ਕਾਫੀ ਦਿਲਚਸਪ ਹੁੰਦਾ ਹੈ ਕਿ ਉਹ ਦੁਬਾਰਾ ਕਿਵੇਂ ਉੱਠਦਾ ਹੈ, ਜਿਸ ਵਿੱਚ ਸਿਮੀ ਚਹਿਲ, ਰਾਣਾ ਰਣਬੀਰ ਉਸ ਦੀ ਸਹਾਇਤਾ ਕਰਦੇ ਹਨ। ਅੰਗਰੇਜ਼ੀ ਦੀ ਅਧਿਆਪਿਕਾ ਦੇ ਰੂਪ ਵਿੱਚ ਸਿਮੀ ਚਹਿਲ ਨਾਲ ਉਹਨਾਂ ਦੀ ਪਹਿਲੀ ਮੁਲਾਕਾਤ ਸਕੂਲ ਵਿੱਚ ਹੀ ਹੁੰਦੀ ਹੈ ਤੇ ਹੁਸ਼ਿਆਰ ਅਤੇ ਸਿਮੀ ਚਹਿਲ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ ਹੈ। ਮੁੱਖ ਤੌਰ ਤੇ ਫਿਲਮ ਦਾ ਵਿਸ਼ਾ ਅੱਜ ਦੇ ਪੰਜਾਬ ਦੇ ਸਿੱਖਿਆ ਪ੍ਰਸ਼ਾਸਨ ਨੂੰ ਲੈ ਕੇ ਹੈ ਕਿ ਕਿਵੇਂ ਐਜੂਕੇਸ਼ਨ ਦੇ ਨਾਮ ਤੇ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਹੈ, ਕਿਵੇਂ ਪ੍ਰਾਈਵੇਟ ਸਕੂਲ ਇੰਨੀਆਂ ਫੀਸਾਂ ਲੈਂਦੇ ਹਨ ਅਤੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਫਰੀ ਹੋਣ ਦੇ ਬਾਵਜੂਦ ਵੀ ਬੱਚੇ ਨਹੀਂ ਪੜ੍ਹ ਰਹੇ। ਕੋਈ ਵੀ ਬੱਚਾ ਕੁਛ ਵੀ ਸਿੱਖਣਾ ਨਹੀਂ ਚਾਹੁੰਦਾ, ਸਵਾਲ ਨਹੀਂ ਕਰਨਾ ਚਾਹੁੰਦਾ। ਇਹ ਫਿਲਮ ਬਹੁਤ ਚੰਗੇ ਤਰੀਕੇ ਨਾਲ ਬੱਚਿਆਂ ਦੀ ਪੜ੍ਹਾਈ ਤੇ ਚਾਨਣ ਪਾਉਂਦੀ ਹੈ ਅਤੇ ਸਭ ਨੂੰ ਪ੍ਰੇਰਿਤ ਕਰਦੀ ਹੈ ਕਿ ਵਿੱਦਿਆ ਦਾ ਕਿੰਨਾ ਮਹੱਤਵ ਹੈ ਅਤੇ ਅਧਿਆਪਕ ਹੋਣਾ ਕਿੰਨੀ ਵੱਡੀ ਜ਼ਿੰਮੇਵਾਰੀ ਹੈ। ਐਕਟਿੰਗ ਦੀ ਗੱਲ ਕਰੀਏ ਤਾਂ ਸਤਿੰਦਰ ਸਰਤਾਜ ਨੇ ਕਾਫੀ ਵਧੀਆ ਕੰਮ ਕੀਤਾ ਹੈ ਜੀ, ਪਰ ਉਹ ਹਜੇ ਨਵੇਂ ਹਨ, ਹੌਲੀ ਹੌਲੀ ਸਿੱਖ ਜਾਣਗੇ। ਸਿੰਮੀ ਚਹਿਲ ਹਰ ਵਾਰ ਦੀ ਤਰ੍ਹਾਂ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਨਜ਼ਰ ਆਏ ਹਨ। ਪੀ.ਐਨ. ਸ਼ਰਮਾ ਨੇ ਵਿਲਨ ਦਾ ਰੋਲ ਬਹੁਤ ਵਧੀਆ ਨਿਭਾਇਆ ਹੈ ਜੀ। ਬਾਕੀ ਸਭ ਕਲਾਕਾਰਾਂ ਨੇ ਵੀ ਬਹੁਤ ਚੰਗਾ ਕੰਮ ਕੀਤਾ ਹੈ। ਅਸੀਂ ਇਸ ਫਿਲਮ ਨੂੰ 3.5 ਸਟਾਰ ਦੇਵਾਂਗੇ ਜੀ, ਕਿਉਂਕਿ ਇੱਕ ਚੰਗੀ ਫਿਲਮ ਬਣਾਉਣ ਦੀ ਬਹੁਤ ਵਧੀਆ ਕੋਸ਼ਿਸ਼ ਕੀਤੀ ਗਈ ਹੈ, ਪਰ ਫਿਲਮ ਹੋਰ ਵੀ ਵਧੀਆ ਹੋ ਸਕਦੀ ਸੀ, ਕਿਉਂਕਿ ਫਿਲਮ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੀ ਕੋਈ ਵੀ ਤੁਕ ਨਹੀਂ ਬਣਦੀ। ਜਿਵੇਂ ਡੀਓ ਸਾਹਿਬ ਕਿਸੇ ਵੀ ਗੱਲ ਤੇ ਯਕੀਨ ਕਰਕੇ ਕਦੇ ਵੀ ਹੁਸ਼ਿਆਰ ਸਿੰਘ ਨੂੰ ਨੌਕਰੀ ਤੋਂ ਕੱਢ ਦਿੰਦੇ ਹਨ ਤੇ ਕਦੇ ਵੀ ਰੱਖ ਲੈਂਦੇ ਹਨ, ਉਹ ਵੀ ਇੱਕ ਅਧਿਆਪਕ ਦੇ ਕਹਿਣ ਤੇ। ਇਹ ਕੰਸੈਪਟ ਬਿਲਕੁਲ ਵੀ ਕੋਈ ਤੁਕ ਨਹੀਂ ਬਣਾਉਂਦਾ। ਬਾਕੀ ਸਕੂਲ ਦਾ ਪ੍ਰਿੰਸੀਪਲ ਕੁਝ ਜ਼ਿਆਦਾ ਹੀ ਧੱਕਾ ਕਰ ਰਿਹਾ ਸੀ ਅਤੇ ਖਾਸ ਕਰ ਹੁਸ਼ਿਆਰ ਸਿੰਘ ਨੂੰ ਯੂਰਪ ਦੇ ਮਹਾਨ ਵਿਦਵਾਨ ਅਰਸਤੂ ਨਾਲ ਕੰਪੇਅਰ ਕਰਨਾ ਬਹੁਤ ਹੀ ਅਜੀਬ ਜਿਹੀ ਗੱਲ ਲੱਗੀ। ਖੈਰ, ਇਹ ਫਿਲਮ ਇੱਕ ਵਾਰ ਤਾਂ ਦੇਖੀ ਜਾ ਸਕਦੀ ਹੈ, ਕਿਉਂਕਿ ਇਸ ਵਿੱਚ ਪੰਜਾਬ ਦੇ ਸਿੱਖਿਆ ਪ੍ਰਸ਼ਾਸਨ ਦੀ ਗੱਲ ਕਰੀ ਗਈ ਹੈ, ਜੋ ਕਿ ਅੱਜ ਕੱਲ੍ਹ ਦਾ ਮੇਨ ਮੁੱਦਾ ਹੈ ਜੀ। ਧੰਨਵਾਦ ਦੋਸਤੋ, ਅਸੀਂ ਫੇਰ ਹਾਜ਼ਰ ਹੋਵਾਂਗੇ ਇੱਕ ਨਵੀਂ ਅਪਡੇਟ ਦੇ ਨਾਲ।